ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਸ਼ੁਰੂ ਕਰਦੇ ਹਾਂ ਜੀ ਆਪਣੀ ਅੱਜ ਦੀ ਕਹਾਣੀ। ਹਰਨਾਮ ਪਿਛਲੇ 25 ਵਰ੍ਹਿਆਂ ਤੋਂ ਸਰਦਾਰ ਗੁਰਨਾਮ ਸਿੰਘ ਦੇ ਘਰ ਕਾਮੇ ਵਜੋਂ ਕੰਮ ਕਰ ਰਿਹਾ ਸੀ। ਇਸ ਤਰ੍ਹਾਂ ਆਖ ਲਵੋ ਕਿ ਉਸ ਦੀ ਜਵਾਨੀ ਇੱਥੇ ਹੀ ਬੀਤੀ ਸੀ। ਸਰਦਾਰ ਗੁਰਨਾਮ ਸਿੰਘ ਦਾ ਪੁੱਤ ਗੁਰਜੀਤ ਸਿੰਘ ਹਰਨਾਮੇ ਕਾਮੇ ਦੇ ਹੱਥਾਂ ਵਿੱਚ ਹੀ ਪਲਿਆ ਸੀ ਤੇ ਹਰਨਾਮੇ ਦੇ ਬੱਚੇ ਵੀ ਗੁਰਜੀਤ ਦੀ ਉਮਰ ਦੇ ਹੀ ਸੀ। ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖਦੇ ਹੀ ਗੁਰਜੀਤ ਨੂੰ ਬੇਗਾਨੀ ਧਰਤੀ ਤੇ ਇੱਕ ਉਜਵਲ ਭਵਿੱਖ ਬਣਾਉਣ ਲਈ ਭੇਜ ਦਿੱਤਾ ਗਿਆ। ਸਮੇਂ ਲੰਘਣ ਲੱਗਾ, ਹਰਨਾਮੇ ਕਾਮੇ ਦੇ ਉੱਪਰ ਉਮਰ ਦਾ ਅਸਰ ਹੋਣ ਲੱਗ ਪਿਆ। ਉਸ ਨੇ ਜਲਦੀ ਨਾਲ ਹੀ 20 ਕੁ ਸਾਲ ਦੀ ਉਮਰ ਵਿੱਚ ਆਪਣੇ ਪੁੱਤਰ ਦਾ ਵਿਆਹ ਕਰ ਦਿੱਤਾ ਤੇ 2 ਸਾਲ ਦੇ ਵਿੱਚ ਹੀ ਪੋਤੇ ਵਾਲਾ ਵੀ ਹੋ ਗਿਆ। ਹਰਨਾਮੇ ਕਾਮੇ ਦਾ ਪੋਤਾ ਦਾਦੇ ਨੂੰ ਬਹੁਤ ਪਿਆਰਾ ਸੀ। ਜਿਹੜੀ ਕੋਈ ਬਚੀ ਹੋਈ ਚੀਜ਼ ਸਰਦਾਰ ਗੁਰਨਾਮ ਸਿੰਘ ਹੁਣਾਂ ਦੇ ਘਰੋਂ ਉਸ ਨੂੰ ਮਿਲਦੀ, ਆਪਣੇ ਪੋਤੇ ਲਈ ਲਿਆਉਂਦਾ ਸੀ। ਹੁਣ ਤਾਂ ਉਸ ਦਾ ਪੋਤਾ 15 ਸਾਲ ਦਾ ਹੋ ਚੱਲਿਆ ਸੀ ਤੇ ਦੂਸਰੇ ਪਾਸੇ ਗੁਰਜੀਤ ਸਿੰਘ ਦੀ ਉਮਰ 35 ਦੇ ਪਾਰ ਹੋ ਗਈ ਸੀ ਤੇ ਉਹ ਵਾਪਸ ਪੰਜਾਬ ਆਇਆ। ਉਸ ਦੇ ਵਾਸਤੇ ਘਰਦਿਆਂ ਨੇ ਪਹਿਲੇ ਹੀ ਕੁੜੀ ਦੇਖ ਰੱਖੀ ਸੀ। ਕੁੜੀ ਦੀ ਉਮਰ 25 ਸਾਲ ਸੀ, 10 ਸਾਲ ਦਾ ਫਰਕ ਸੀ, ਪਰ ਫਿਰ ਵੀ ਕੁੜੀ ਵਾਲਿਆਂ ਨੇ ਗੁਰਜੀਤ ਦਾ ਸਾਕ ਮੰਨ ਲਿਆ ਸੀ। ਘਰ ਦੇ ਵਿੱਚ ਆਉਣੇ ਜਾਣੇ ਵਾਲੇ ਰਿਸ਼ਤੇਦਾਰਾਂ ਦਾ ਹਰਨਾਮੇ ਨੂੰ ਸਭ ਕੁਝ ਪਤਾ ਸੀ। ਵਿਆਹ ਦੇ ਸਾਰੇ ਕੰਮ ਉਸ ਨੇ ਆਪ ਅੱਗੇ ਹੋ ਹੋ ਕੇ ਕੀਤੇ। ਸਭ ਕੁਝ ਸੁੱਖ ਨਾਲ ਹੋ ਗਿਆ। ਜਿੰਨਾ ਮੋਹ ਤੇ ਸਤਿਕਾਰ ਹਰਨਾਮੇ ਨੂੰ ਗੁਰਜੀਤ ਕੋਲੋਂ ਤੇ ਗੁਰਨਾਮ ਸਿੰਘ ਕੋਲੋਂ ਮਿਲਦਾ ਸੀ, ਉਹ ਉਹਨੂੰ ਕਦੇ ਵੀ ਨਵੀਂ ਬਹੂ ਕੁਲਵੀਰ ਕੋਲੋਂ ਨਹੀਂ ਮਿਲਿਆ ਸੀ। ਉਹ ਅਕਸਰ ਹੀ ਉਸ ਨੂੰ ਕੁਝ ਦੇਣ ਲੈਣ ਤੋਂ ਰੋਕਦੀ ਰਹਿੰਦੀ ਸੀ। ਸਮਾਂ ਬੀਤਿਆ ਗੁਰਜੀਤ ਦੇ ਘਰ ਇੱਕ ਮੁੰਡੇ ਨੇ ਜਨਮ ਲਿਆ। ਗੁਰਜੀਤ ਨੂੰ ਬਹੁਤ ਸੋਹਣਾ ਲੱਗਦਾ ਸੀ ਜਦੋਂ ਹਰਨਾਮ ਉਸ ਦੇ ਪੁੱਤ ਨੂੰ ਚੁੱਕਦਾ ਸੀ, ਪਰ ਕੁਲਵੀਰ ਨੂੰ ਇਹ ਸਭ ਸੋਹਣਾ ਨਹੀਂ ਲੱਗਦਾ ਸੀ ਕਿ ਇੱਕ ਨੀਵੀਂ ਜਾਤ ਦਾ ਉਸ ਦੇ ਪੁੱਤਰ ਨੂੰ ਲਾਡ ਕਰਦਾ ਹੈ। ਉਹ ਆਪਣੇ ਮੁੰਡੇ ਨੂੰ ਜਿੰਨਾ ਹੋ ਸਕੇ ਉਸ ਤੋਂ ਦੂਰ ਹੀ ਰੱਖਦੀ ਸੀ। ਕੁਲਵੀਰ ਨੇ ਘਰ ਵਿੱਚ ਵੀ ਕਲੇਸ਼ ਇੰਨੇ ਵਧਾ ਦਿੱਤੇ ਸੀ ਕਿ ਚਾਚੇ ਤਾਇਆਂ ਤੱਕ ਨੂੰ ਗੱਲਾਂ ਆਖ-ਆਖ ਕੇ ਅਲੱਗ ਕਰ ਦਿੱਤਾ ਸੀ। ਹਰਨਾਮੇ ਨਾਲ ਉਸ ਦਾ ਪੋਤਾ ਰਵੀ ਹੁਣ ਕੰਮ ਕਰਵਾਉਣ ਲੱਗ ਪਿਆ ਸੀ। ਇੱਕ ਦਿਨ ਰਵੀ ਕੰਮ ਕਰ ਰਿਹਾ ਸੀ। ਉਸ ਨੇ ਕੰਮ ਕਰਦੇ-ਕਰਦੇ ਨੇ ਕੁਲਵੀਰ ਦੇ ਪੁੱਤਰ ਨੂੰ ਚੁੱਕ ਲਿਆ। ਕੁਲਵੀਰ ਪਹਿਲਾਂ ਹੀ ਗੁਰਜੀਤ ਨਾਲ ਕਿਸੇ ਗੱਲ ਤੇ ਬਹਿਸ ਕਰਕੇ ਮੱਚੀ ਹੋਈ ਸੀ। ਉਸ ਨੇ ਸਾਰਾ ਗੁੱਸਾ ਜਾ ਕੇ ਰਵੀ ਤੇ ਉਤਾਰਿਆ ਤੇ ਉਸ ਨੂੰ ਸੋਟੀ ਚੁੱਕ ਕੇ ਮਾਰਨ ਲੱਗ ਪਈ। ਅੰਨ੍ਹੇਵਾਹ ਉਸ ਨੂੰ ਮਾਰ ਰਹੀ ਸੀ। ਹਰਨਾਮ ਕਾਮਾ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਹਟ ਨਹੀਂ ਰਹੀ ਸੀ। ਜਦੋਂ ਉਹ ਨਹੀਂ ਹਟ ਰਹੀ ਸੀ ਤਾਂ ਹਰਨਾਮੇ ਨੇ ਉਸ ਦੀ ਬਾਂਹ ਫੜ ਉਸ ਕੋਲੋਂ ਸੋਟੀ ਫੜ ਸੁੱਟ ਦਿੱਤੀ। ਇਹ ਸਭ ਹੋਇਆ ਦੇਖ ਕੁਲਵੀਰ ਉੱਚੀ-ਉੱਚੀ ਬੋਲਣ ਲੱਗੀ ਤੇ ਕਹਿਣ ਲੱਗੀ, "ਤੇਰੀ ਨੀਚ ਜਾਤ ਵਾਲੇ ਦੀ ਇੰਨੀ ਔਕਾਤ ਕਿ ਤੂੰ ਮੇਰੀ ਬਾਂਹ ਫੜੇਂ, ਤੁਹਾਡੀ ਔਕਾਤ ਤਾਂ ਨਾਲੀਆਂ ਸਾਫ਼ ਕਰਨ ਦੀ ਹੈ।" ਇਹ ਆਖ ਉਹ ਹਰਨਾਮੇ ਦੇ ਹੱਥਾਂ ਤੇ ਬਾਕੀ ਸਰੀਰ 'ਤੇ ਵੀ ਸੋਟੀਆਂ ਮਾਰਨ ਲੱਗ ਪਈ ਤੇ ਨਾਲ-ਨਾਲ ਬੋਲਣ ਲੱਗੀ, "ਆਹ ਸਾਡੇ ਘਰਾਂ ਵਿੱਚ ਗੋਹੇ ਕੂੜੇ ਦਾ ਕੰਮ ਕਰਨ ਵਾਲੇ ਨੇ ਮੇਰਾ ਧਰਮ ਗੰਦਾ ਕਰ ਦਿੱਤਾ।" ਹਰਨਾਮੇ ਦੇ ਪੋਤੇ ਤੋਂ ਇਹ ਸਭ ਦੇਖਿਆ ਨਹੀਂ ਜਾ ਰਿਹਾ ਸੀ। ਉਹਨੇ ਗੁੱਸੇ ਵਿੱਚ ਆ ਕੇ ਕੁਲਵੀਰ ਨੂੰ ਧੱਕਾ ਦੇ ਮਾਰਿਆ। ਫਿਰ ਆਂਢ-ਗੁਆਂਢ ਨੇ ਆ ਕੇ ਉਹਨਾਂ ਦੋਨੇ ਦਾਦੇ-ਪੋਤੇ ਨੂੰ ਉਸ ਕੁਲਵੀਰ ਕੋਲੋਂ ਬਚਾਇਆ। ਕੁਲਵੀਰ ਨੇ ਘਰ ਵਿੱਚ ਵੀ ਕਿਸੇ ਦੀ ਕੋਈ ਗੱਲ ਨਹੀਂ ਸੁਣੀ ਤੇ ਉਹਨਾਂ ਦੋਨਾਂ ਦਾਦੇ-ਪੋਤੇ 'ਤੇ ਪੰਚਾਇਤ ਕਰ ਦਿੱਤੀ। ਪੰਚਾਇਤ ਵਿੱਚ ਵੀ ਉਹ ਇਹ ਗੱਲ ਉਛਲ-ਉਛਲ ਕੇ ਆਖ ਰਹੀ ਸੀ ਕਿ ਇਸ ਨਾਲੀਆਂ ਸਾਫ਼ ਕਰਨ ਦੀ ਇੰਨੀ ਔਕਾਤ ਕਿ ਇਸ ਨੇ ਮੇਰੀ ਜੱਟੀ ਦੀ ਬਾਂਹ ਫੜੀ, ਉਹ ਵੀ ਜੱਟੀ ਦੀ ਬਾਂਹ ਇੱਕ ਨੀਚ ਜਾਤ ਦੇ ਨੇ। ਪੰਚਾਇਤ ਨੇ ਵੀ ਕਿਹਾ ਕਿ ਧੀਏ, ਇਹ ਸਭ ਤੂੰ ਨਜਾਇਜ਼ ਬੋਲ ਰਹੀ ਐਂ, ਇਸ ਤਰ੍ਹਾਂ ਨਹੀਂ ਬੋਲੀਦਾ, ਉਹ ਤੇਰੇ ਪਿਓ ਦੀ ਉਮਰ ਦਾ ਹੈ। ਇਹ ਫੇਰ ਸਭ ਹਰਨਾਮੇ ਨੂੰ ਕਹਿਣ ਲੱਗੇ ਕਿ ਦੇਖ ਹਰਨਾਮੇ, ਇਹ ਔਰਤ ਜਾਤ ਹੈ, ਉੱਪਰੋਂ ਇਸ 'ਤੇ ਉੱਚੀ ਜਾਤ ਦਾ ਹੰਕਾਰ ਚੜ੍ਹਿਆ ਹੋਇਆ, ਤੇਰੇ 'ਤੇ ਜਾਂ ਤੇਰੇ ਘਰ ਦੇ ਮੁੰਡੇ 'ਤੇ ਕੋਈ ਹੋਰ ਇਲਜ਼ਾਮ ਨਾ ਲਗਾ ਦੇਵੇ, ਇਸ ਲਈ ਤੂੰ ਨੀਵਾਂ ਹੋ ਜਾ ਤੇ ਮਾਫ਼ੀ ਮੰਗ ਲਾ। ਹਰਨਾਮ ਰੋਣ ਲੱਗ ਪਿਆ ਤੇ ਪਰਿਵਾਰ ਦੀ ਸੁੱਖ ਸਲਾਮਤੀ ਦੀ ਖਾਤਰ ਉਸ ਨੇ ਕੁਲਵੀਰ ਦੇ ਪੈਰਾਂ 'ਤੇ ਸਿਰ ਰੱਖ ਕੇ ਮਾਫ਼ੀ ਮੰਗ ਲਈ। ਕੁਲਵੀਰ ਬਹੁਤ ਖੁਸ਼ ਹੋਈ ਕਿ ਆਖਰ ਜਿੱਤ ਉਸ ਦੀ ਉੱਚੀ ਜਾਤ ਦੀ ਹੋਈ ਸੀ ਤੇ ਉਹਨੇ ਨੀਵੀਂ ਜਾਤ ਵਾਲੇ ਨੂੰ ਹਰਾ ਦਿੱਤਾ। ਪਰ ਉਸ ਦੀ ਇਸ ਹਰਕਤ ਦਾ ਪਿੰਡ ਦੀ ਮੰਡੀਰ ਤੇ ਉਸ ਦੇ ਘਰ 'ਤੇ ਬਹੁਤ ਅਸਰ ਹੋਇਆ। ਗੁਰਜੀਤ ਵਾਪਸ ਵਿਦੇਸ਼ ਚਲੇ ਗਿਆ, ਕਿਉਂਕਿ ਉਸ ਨੇ ਇਸ ਗੱਲ ਦੀ ਬਹੁਤ ਸ਼ਰਮ ਮੰਨੀ ਕਿ ਉਸ ਦੀ ਘਰਵਾਲੀ ਸਾਰੀ ਪੰਚਾਇਤ ਵਿੱਚ ਇੱਕ ਪਾਸੇ ਇਕੱਲੀ ਸੀ ਤੇ ਦੂਸਰੇ ਪਾਸੇ ਸਾਰਾ ਪਿੰਡ ਸੀ ਤੇ ਉੱਪਰੋਂ ਹੁਣ ਉਹ ਪੂਰੇ ਪਿੰਡ ਵਿੱਚ ਬਾਂਹ ਵਾਲੀ ਜੱਟੀ ਦੇ ਤੌਰ 'ਤੇ ਮਸ਼ਹੂਰ ਹੋ ਗਈ ਸੀ। ਜਦੋਂ ਵੀ ਕੁਲਵੀਰ ਕਿਸੇ ਮੋੜ ਤੋਂ ਲੰਘਦੀ, ਮੁੰਡੇ ਮਸ਼ਕਰੀਆਂ ਕਰਕੇ ਲੰਘ ਜਾਂਦੇ। ਮੁੜ ਗੁਰਜੀਤ ਕਦੇ ਬੇਇੱਜ਼ਤੀ ਮੰਨਦਾ ਵਾਪਸ ਨਹੀਂ ਆਇਆ, ਪਰ ਖਰਚਾ ਜ਼ਰੂਰ ਭੇਜ ਦਿੰਦਾ ਸੀ ਤੇ ਨਾ ਹੀ ਕੁਲਵੀਰ ਨੂੰ ਕਦੇ ਸਮਝ ਆਇਆ ਕਿ ਉਸ ਨੇ ਕੀ ਗਵਾ ਲਿਆ ਤੇ ਕੀ ਪਾ ਲਿਆ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਨਾਲ, ਤਦ ਤੱਕ ਲਈ ਧੰਨਵਾਦ ਜੀ।